ਰੱਬਾ, ਇਹੋ ਜਿਹੀ ਮਨਹੂਸ ਘੜੀ ਕਦੇ ਵੀ ਕਿਸੇ ਤੇ ਨਾ ਆਵੇ। ਤਸਵੀਰਾਂ ਬੇਹੱਦ ਭਾਵੁਕ ਕਰਦੀਆਂ ਸਾਹਮਣੇ ਆ ਰਹੀਆਂ ਨੇ। ਕਤਲ ਕੀਤੇ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਦਾ ਨਮ ਅੱਖਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਉਸ ਵਕਤ ਅੱਥਰੂ ਆ ਗਏ ਜਦੋਂ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਦੇ ਛੋਟੇ ਜਿਹੇ ਮਾਸੂਮ ਬੱਚੇ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦਿੱਤੀ, ਜਿਸ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਉਸ ਦਾ ਪਿਤਾ ਹੁਣ ਕਦੇ ਵੀ ਵਾਪਿਸ ਨਹੀਂ ਆਵੇਗਾ, ਹੁਣ ਉਸ ਦੇ ਲਈ ਕੋਈ ਵੀ ਚੀਜ਼ ਲੈ ਕੇ ਨਹੀਂ ਆਵੇਗਾ। ਸਦਾ ਲਈ ਇਸ ਦੁਨੀਆ ਤੋਂ ਉਸ ਦੇ ਲਈ ਪਿਤਾ ਦੂਰ ਹੋ ਗਿਆ। ਤਾਂ ਪਰਿਵਾਰਕ ਮੈਂਬਰਾਂ ਦਾ ਰੋਣਾ ਵੇਖਿਆ ਨਹੀਂ ਜਾ ਰਿਹਾ। ਸੋ ਤਸਵੀਰਾਂ ਬੇਹੱਦ ਭਾਵੁਕ ਕਰਦੀਆਂ ਸਾਹਮਣੇ ਆ ਰਹੀਆਂ ਨੇ। ਬੀਤੇ ਦਿਨ ਹੀ ਪੁਲਿਸ ਮੁਲਾਜ਼ਮ ਅਮਨਦੀਪ ਸਿੰਘ ਦਾ ਵੈਰੀਆਂ ਦੇ ਵੱਲੋਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਮ੍ਰਿਤਕ ਅਮਨਦੀਪ ਸਿੰਘ ਦਾ ਅੰਤਿਮ ਸੰਸਕਾਰ ਪੁਲਿਸ ਦੀ ਟੁਕੜੀ ਵੱਲੋਂ ਸਲਾਮੀ ਦੇ ਕੇ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਪਹੁੰਚਦੇ ਨੇ, ਜਿਨ੍ਹਾਂ ਦੀਆਂ ਅੱਖਾਂ ਨਮ ਨਜ਼ਰ ਆਈਆਂ। ਉੱਥੇ ਹੀ ਅਮਨਦੀਪ ਦੇ ਪਰਿਵਾਰਕ ਮੈਂਬਰਾਂ ਦਾ ਹਾਲ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਕਿੰਜ ਉਹਨਾਂ ਨੇ ਆਪਣੀ ਸੁੱਧ-ਬੁੱਧ ਭੁਲਾਈ ਹੋਈ ਹੈ। ਤਾਂ ਉੱਥੇ ਹੀ ਅਮਨਦੀਪ ਸਿੰਘ ਦੇ ਪਿਤਾ ਦੇ ਵੱਲੋਂ ਇੱਕੋ ਇੱਕ ਗੱਲ ਕਹੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਪਿਤਾ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਕਿ ਭਾਵੇਂ ਕਿ ਉਸਦਾ ਬੇਟਾ ਬੇਟੇ ਦਾ ਛੋਟੀ ਉਮਰੇ ਹੀ ਕਤਲ ਕਿਉਂ ਨਾ ਹੋਇਆ ਹੋਵੇ, ਪਰ ਸਖਤ ਸਜ਼ਾ ਜਿਹੜੀ ਆ ਕਾਤਲਾਂ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਇਸ ਵਕਤ ਸਦਮੇ ਦੇ ਵਿੱਚ ਹੈ।
ਪਰਿਵਾਰ ਦੇ ਵਿੱਚ ਇੱਕ ਉਹਨਾਂ ਦੀ ਵਾਈਫ, ਇੱਕ 'ਚ ਉਹਨਾਂ ਦਾ ਛੋਟਾ ਬੇਟਾ, ਬਾਕੀ ਇੱਕ ਭਰਾ, ਇੱਕ ਭੈਣ ਸੀ। ਸਾਨੂੰ ਫੋਨ ਸਾਢੇ ਕੁ ਛੇ ਵਜੇ ਕਿਤੇ ਅਨਨੋਨ ਨੰਬਰ ਤੋਂ, ਇਹ ਕਿਸੇ ਅਨਨੋਨ ਨੰਬਰ, ਕਿਸੇ ਨੰਬਰ ਤੋਂ ਆਇਆ ਵੀ ਜੀਜਾ ਜੀ ਨੂੰ, ਮੇਰੇ ਜੀਜਾ ਜੀ ਦਾ ਨੰਬਰ ਦੇ ਦਿਓ।
ਵੀ ਨਵਦੀਪ ਸਿੰਘ ਮੇਰੇ ਨਾ ਉਹ ਨੇ ਦਮਾਦ ਨੇ, ਅਤੇ ਅਸੀਂ ਉਹਨਾਂ ਨੂੰ ਨੰਬਰ ਉਹਨਾਂ ਦਾ ਦੇ ਤਾ। ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਉਹਨਾਂ ਦਾ ਨੰਬਰ ਕਿਉਂ ਮੰਗਦੇ ਹੋ, ਸਾਨੂੰ ਦੱਸੋ ਕਾਹਦੇ ਵਾਸਤੇ ਤੁਹਾਨੂੰ ਕੀ ਲੋੜ ਪੈ ਗਈ? ਉਹ ਐਜ ਏ ਡਾਕਟਰ ਨੇ, ਅਤੇ ਉਹ ਕਹਿੰਦੇ ਉਹਨਾਂ ਨੂੰ ਦਵਾਈ ਉਹਨਾਂ ਨੂੰ ਦਵਾਈ ਬਾਰੇ ਪੁੱਛਣਾ ਸੀ ਅਤੇ ਇਸ ਤਰ੍ਹਾਂ ਕਰਕੇ ਸਾਨੂੰ ਨੰਬਰ ਦੇ ਦਿਓ, ਅਸੀਂ ਦਵਾਈਆਂ ਬਾਰੇ ਪਤਾ ਕਰਨਾ। ਮੈਂ ਕਿਹਾ ਮੈਨੂੰ ਕੁਛ ਦਾਲ 'ਚ ਕਾਲਾ ਲੱਗਦਾ ਵੀ ਤੁਸੀਂ ਮੇ ਮੇਰਾ ਮੇਰੇ ਨਾਲ ਤਾਂ ਗੱਲ ਨਹੀਂ ਕਰ ਰਹੇ ਹੈਗੇ। ਅਤੇ ਇੰਨੇ ਨੂੰ ਉਹਨਾਂ ਦਾ ਫੋਨ ਆ ਗਿਆ ਐਂ ਕਰਕੇ ਵੀ ਆਪਣੇ ਅਮਨ ਦਾ ਇੱਕ ਉਹ ਹੋ ਗਿਆ, ਲੜਾਈ ਝਗੜਾ ਹੋ ਗਿਆ ਕਿਤੇ, ਅਤੇ ਉਹ ਐਮਰਜੈਂਸੀ ਦਾਖਲ ਨੇ ਅਤੇ ਵੀ ਉੱਥੇ ਜਾਣਾ। ਮੈਂ ਤੁਹਾਨੂੰ ਕੁਛ ਪਤਾ ਉੱਥੇ ਬਾਰੇ? ਮੈਂ ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ। ਉਹ ਕਹਿੰਦਾ ਮੈਂ ਆ ਰਿਹਾ ਇੱਥੇ, ਅਤੇ ਉਹ ਪਹਿਲਾਂ ਉੱਥੇ ਗਿਆ ਹੋਊਗਾ, ਐਮਰਜੈਂਸੀ ਗਿਆ ਹੋਊਗਾ, ਫਿਰ ਮੈਨੂੰ ਲੈ ਕੇ ਗਿਆ। ਕਹਿੰਦਾ ਪਾਪਾ ਉਹ ਤਾਂ ਇਸ ਦੁਨੀਆ 'ਚ ਚਲੇ ਗਏ, ਦੂਜੇ ਬੇਟੇ ਦੇ ਸੱਟਾਂ ਲੱਗੀਆਂ। ਮੇਰੇ ਹਿਸਾਬ ਨਾਲ ਤਾਂ ਇੱਕ ਪੁਲਿਸ ਪੁਲਿਸ ਮੁਲਾਜ਼ਮ ਵੀ ਆਪਣੇ ਆਪਣੇ ਖਤਰ ਉਹ 'ਚ ਰਹਿ ਨਹੀਂ ਸਕਦਾ ਹੈਗਾ, ਉਹ ਵੀ ਖਤਰੇ 'ਚ ਹੀ ਰਹਿਣ ਲੱਗ ਗਿਆ। ਦੇਖੋ ਕਿਹੋ ਜਿਹੀਆਂ ਡਿਊਟੀ, ਕਿਹੋ ਜਿਹੇ ਲੋਕ ਹੋ ਗਏ, ਕਿਹੋ ਜਿਹੀ ਦੁਨੀਆ ਹੋ ਗਈ। ਇਹ ਸਾਨੂੰ ਪਤਾ ਨਹੀਂ, ਕਿਸੇ ਨਾਲ ਵੀ ਉਹਦੀ ਕੋਈ ਰੰਜਿਸ਼ ਨਹੀਂ ਸੀ, ਮਿੱਠ ਬੋ ਬੋਲੜਾ ਬੰਦਾ ਸੀ। ਆਪਣਾ ਸਵੇਰੇ ਵੇਲੇ ਡਿਊਟੀ 'ਤੇ ਜਾਂਦਾ ਸੀ, ਸ਼ਾਮ ਨੂੰ ਘਰੇ ਆਉਂਦਾ ਸੀ। ਮੈਂ ਆਪਣੀ ਬੜੀ ਆਪਣੀ ਮਿਹਨਤ ਨਾਲ ਉਹਨੂੰ ਡਿਊਟੀ ਜੁਆਇਨ ਕਰਾਈ ਕਾਂਸਟੇਬਲ ਦੀ। ਉਸ ਬੱਚੇ ਨੇ ਵੀ ਬਹੁਤ ਮਿਹਨਤ ਕੀਤੀ, ਬਹੁਤ ਹੀ ਮਿਹਨਤ ਨਾਲ ਕੰਮ ਕੀਤਾ। ਉਹਦੀ ਘੱਟੋ ਘੱਟ ਦਸ ਸਾਲ ਦੀ ਸਰਵਿਸ ਹੋ ਗਈ ਸੀ। ਬੜੀ ਤਨਦੇਹੀ ਨਾਲ ਡਿਊਟੀ ਨਿਭਾਈ ਉਹਨੇ। ਜੇ ਸਾਨੂੰ ਇਨਸਾਫ ਮਿਲੂਗਾ, ਤੁਸੀਂ ਉਹਨਾਂ ਬੰਦਿਆਂ ਨੂੰ ਫੜੋਗੇ ਤਾਂ ਹੀ ਸਾਨੂੰ ਇਨਸਾਫ ਮਿਲੂਗਾ। ਜਦੋਂ ਬੰਦੇ ਬੱਚੇ ਨੇ ਹਥਿਆਰ ਚੱਕ ਹੀ ਲਿਆ, ਭਾਵੇਂ ਤੇਰ੍ਹਾਂ ਸਾਲ ਦੀ ਉਮਰ 'ਚ ਚੱਕ ਲਿਆ, ਚੌਦਾਂ ਸਾਲ ਦੀ ਉਮਰ ਦੇ ਵਿੱਚ ਚੱਕ ਲਿਆ, ਸਜ਼ਾ ਦਾ ਹੱਕਦਾਰ ਬਣਦਾ ਉਹ। ਉਹ ਸਜ਼ਾ ਦਾ ਸਜ਼ਾ ਦਾ ਹੱਕਦਾਰ ਬਣਦਾ।